ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਵਿਰੋਧੀ ਗਤੀਵਿਧੀਆਂ ਅਤੇ ਵਿਚਾਰਾਂ ਨੂੰ ਜੜ੍ਹੋਂ ਪੁੱਟਣ ਲਈ ਟਰੰਪ ਪ੍ਰਸ਼ਾਸਨ ਦੇ ਯਤਨਾਂ ਦੇ ਹਿੱਸੇ ਵਜੋਂ ਅਮਰੀਕੀ ਸਰਕਾਰ immigration ਕੇਸਾਂ ਲਈ ਅਰਜ਼ੀਆਂ ਦੇਣ ਵਾਲਿਆਂ ਦੀ ਸੋਸ਼ਲ ਮੀਡੀਆ ਦੀ ਜਾਂਚ ਕਰ ਰਹੀ ਹੈ। ਕਾਨੂੰਨੀ immigration ਪ੍ਰਣਾਲੀ ਦੇ incharge federal agency US Citizenship and Immigration Service ਦੇ ਡਾਇਰੈਕਟਰ ਜੋਸਫ ਐਡਲੋ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਇਹ ਜਾਂਚ ਮੁੱਖ ਤੌਰ ਤੇ ਗ੍ਰੀਨ ਕਾਰਡਾਂ ਤੇ ਹੋਰ immigration ਅਰਜ਼ੀਆਂ ਦੇਣ ਵਾਲੇ ਲੋਕਾਂ ਦੀ ਸੋਸ਼ਲ ਮੀਡੀਆ ਸਕਰੀਨਿੰਗ ਕੀਤੀ ਜਾ ਰਹੀ ਹੈ। ਪਿਛਲੇ ਦਿਨੀਂ ਟਰੰਪ ਪ੍ਰਸ਼ਾਸਨ ਨੇ USCIS ਅਧਿਕਾਰੀਆਂ ਨੂੰ ਇੱਕ ਨਿਰਦੇਸ਼ ਜਾਰੀ ਕੀਤਾ ਸੀ ਕਿ immigration ਪ੍ਰਾਪਤ ਕਰਨ ਵਾਲੇ ਬਿਨੈਕਾਰਾਂ ਦਾ ਪਿਛੋਕੜ ਜਾਣਨ ਲਈ ਅਜਿਹਾ ਕੀਤਾ ਜਾਣਾ ਜ਼ਰੂਰੀ ਹੈ ਤਾਂ ਕਿ ਇਹ ਪਤਾ ਲਗਾਇਆ ਜਾ ਸਕੇ ਕਿ ਉਹ ਕਿਤੇ ਅਮਰੀਕਾ ਦੇ ਖਿਲਾਫ ਤਾਂ ਨਹੀਂ ਜਾ ਰਿਹਾ। ਇਸ ਦੇ ਨਾਲ ਵਿਦੇਸ਼ੀ ਅੱਤਵਾਦੀ ਵਿਚਾਰਧਾਰਾ ਨੂੰ ਕੁਚਲਣ 'ਚ ਵੀ ਮਦਦ ਮਿਲੇਗੀ। ਇਸ ਦੇ ਨਾਲ-ਨਾਲ ਵਿਆਹ ਵਾਲੇ ਕੇਸਾਂ ਅਤੇ ਅਸਾਈਲਮ ਲੈਣ ਵਾਲੇ ਕੇਸਾਂ ਤੇ ਵੀ ਹੁਣ ਵਿਸ਼ੇਸ਼ ਨਿਗਾਹ ਰੱਖੀ ਜਾਵੇਗੀ। ਵਿਭਾਗ ਵੱਲੋਂ ਉਹਨਾਂ ਦਾ ਸੋਸ਼ਲ ਮੀਡੀਆ ਵੀ ਚੈੱਕ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੁਣ ਝੂਠੇ ਕੇਸਾਂ ਤੇ ਸ਼ਿਕੰਜਾ ਕੱਸਿਆ ਜਾਵੇਗਾ। ਰਾਸ਼ਟਰਪਤੀ Donald Trump ਨੇ ਐਤਵਾਰ ਨੂੰ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਦੁਆਰਾ ਤਿਆਰ ਕੀਤਾ ਗਿਆ ਵੀਡੀਓ ਸਾਂਝਾ ਕੀਤਾ, ਜਿਸ ਵਿੱਚ ਉਹ ਇੱਕ ਲੜਾਕੂ ਜਹਾਜ਼ ਉਡਾਉਂਦੇ ਦਿਖਾਈ ਦੇ ਰਹੇ ਨੇ। ਜਹਾਜ਼ ਤੇ ਕਿੰਗ ਟਰੰਪ ਲਿਖਿਆ ਹੋਇਆ ਹੈ ਤੇ ਇਹ ਨਿਊਯਾਰਕ ਦੇ ਟਾਈਮਜ਼ ਸਕੁਏਅਰ ਵਰਗੀਆਂ ਥਾਵਾਂ ਤੇ ਨੋ ਕਿੰਗਜ਼ ਅੰਦੋਲਨ ਦਾ ਵਿਰੋਧ ਕਰ ਰਹੇ ਲੋਕਾਂ ਤੇ ਚਿੱਕੜ ਸੁੱਟ ਰਿਹਾ ਹੈ। ਟਰੰਪ ਦੁਆਰਾ ਆਪਣੇ ਸੋਸ਼ਲ ਮੀਡੀਆ platform Truth Social ਤੇ ਪੋਸਟ ਕੀਤੇ ਗਏ 19 ਸਕਿੰਟ ਦੇ ਵੀਡੀਓ 'ਚ ਉਹ ਅਮਰੀਕੀ ਸੋਸ਼ਲ ਮੀਡੀਆ ਪ੍ਰਭਾਵਕ ਹੈਰੀ ਸਿਸਨ ਤੇ ਹੋਰ ਪ੍ਰਦਰਸ਼ਨਕਾਰੀਆਂ ਤੇ ਉੱਪਰੋਂ ਚਿੱਕੜ ਸੁੱਟਦੇ ਹੋਏ ਦਿਖਾਈ ਦੇ ਰਹੇ ਨੇ। ਰਿਪੋਰਟਾਂ ਦੇ ਅਨੁਸਾਰ ਨੋ ਕਿੰਗਜ਼ ਵਿਰੋਧ ਪ੍ਰਦਰਸ਼ਨਾਂ 'ਚ ਲਗਭਗ 70 ਲੱਖ ਲੋਕਾਂ ਨੇ ਹਿੱਸਾ ਲਿਆ, ਜੋ ਕਿ ਅਮਰੀਕਾ ਭਰ ਦੇ 2700 ਤੋਂ ਵੱਧ ਸ਼ਹਿਰਾਂ ਤੇ ਕਸਬਿਆਂ 'ਚ ਫੈਲ ਗਏ, ਜਿੱਥੇ ਲੋਕਾਂ ਨੇ ਟਰੰਪ ਪ੍ਰਸ਼ਾਸਨ ਤੇ ਇਸ ਦੀਆਂ ਨੀਤੀਆਂ ਦੇ ਖਿਲਾਫ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਕੀਤਾ। ਇਹ ਗਿਣਤੀ ਜੂਨ 'ਚ ਹੋਏ ਪਹਿਲੇ ਨੋ ਕਿੰਗਜ਼ ਪ੍ਰਦਰਸ਼ਨ ਨਾਲੋਂ 20 ਲੱਖ ਵੱਧ ਹੈ। ਪੁਲਿਸ ਦੇ ਅਨੁਸਾਰ ਇਹ ਵਿਰੋਧ ਪ੍ਰਦਰਸ਼ਨ ਜ਼ਿਆਦਾਤਰ ਸ਼ਾਂਤਮਈ ਰਿਹਾ ਤੇ ਕਿਸੇ ਵੱਡੀ ਝੜਪ ਜਾਂ ਗ੍ਰਿਫਤਾਰੀ ਦੀ ਕੋਈ ਰਿਪੋਰਟ ਨਹੀਂ ਹੈ। ਸ਼ਿਕਾਗੋ 'ਚ, ਜੋ ਕਿ ਟਰੰਪ ਦੀ ਸਖਤ immigration ਨੀਤੀ ਦਾ ਕੇਂਦਰ ਹੈ, ਲੋਕਾਂ ਨੇ ਹੈਂਡਸ ਆਫ ਸ਼ਿਕਾਗੋ ਵਰਗੇ ਪੋਸਟਰ ਲੈ ਕੇ ਤੇ ਉਲਟੇ ਅਮਰੀਕੀ ਝੰਡੇ ਤੇ ਮੈਕਸੀਕਨ ਤੇ ਪ੍ਰਾਈਡ ਝੰਡੇ ਲਹਿਰਾ ਕੇ ਪ੍ਰਦਰਸ਼ਨ ਕੀਤਾ। ਲਾਸ ਏਂਜਲਸ ਦੇ ਵਿੱਚ ਪ੍ਰਦਰਸ਼ਨਕਾਰੀ ਫੁੱਲੇ ਹੋਏ ਪਹਿਰਾਵੇ ਪਹਿਨ ਕੇ ਅਤੇ ਅਮਰੀਕੀ ਝੰਡੇ ਲਹਿਰਾਉਂਦੇ ਹੋਏ ਸੜਕਾਂ ਤੇ ਉਤਰੇ। ਇਸ ਵਾਧੇ ਵਿਰੋਧ ਦੇ ਵਿਚਕਾਰ ਵਾਈਟ ਹਾਊਸ ਨੇ ਐਤਵਾਰ ਨੂੰ ਸੋਸ਼ਲ ਮੀਡੀਆ ਪਲੇਟਫਾਰਮ X ਤੇ ਇੱਕ ਸਕਰੀਨਸ਼ਾਟ ਵੀ ਸਾਂਝਾ ਕੀਤਾ, ਜਿਸ ਵਿੱਚ ਰਾਸ਼ਟਰਪਤੀ ਟਰੰਪ ਨੂੰ ਸਮਰਾਟ ਦਾ ਤਾਜ ਪਹਿਨੇ ਹੋਏ ਦਿਖਾਇਆ ਗਿਆ ਹੈ। ਸਰਕਾਰ Shutdown 'ਚ ਹੈ ਅਤੇ ਵਾਸ਼ਿੰਗਟਨ 'ਚ ਬਜਟ ਬਿੱਲ ਨੂੰ ਲੈ ਕੇ ਡੈਮੋਕ੍ਰੈਟਿਕ ਅਤੇ ਰਿਪਬਲਿਕਨ ਨੇਤਾਵਾਂ ਵਿਚਕਾਰ ਟਕਰਾਅ ਜਾਰੀ ਹੈ। ਡੈਮੋਕ੍ਰੈਟਿਕ ਨੇਤਾਵਾਂ ਨੇ ਇਹਨਾਂ ਵਿਰੋਧ ਪ੍ਰਦਰਸ਼ਨਾਂ ਦਾ ਸਮਰਥਨ ਕੀਤਾ ਹੈ, ਜਦਕਿ ਕਈ ਰਿਪਬਲਿਕਨ ਕਾਨੂੰਨਸਾਜ਼ਾਂ ਨੇ ਇਹਨਾਂ ਨੂੰ ਅਮਰੀਕਾ ਵਿਰੋਧੀ ਕਿਹਾ ਹੈ।
ਐਤਵਾਰ ਨੂੰ ਅਮਰੀਕੀ ਰਾਸ਼ਟਰਪਤੀ Donald Trump ਦੀ ਸੁਰੱਖਿਆ ਅਚਾਨਕ ਵਧਾ ਦਿੱਤੀ ਗਈ। Trump ਨੂੰ ਏਅਰ ਫੋਰਸ ਵਨ 'ਚ ਚੜ੍ਹਨ ਲਈ ਇੱਕ ਤੰਗ ਪੌੜੀਆਂ ਦੀ ਵਰਤੋਂ ਕਰਨੀ ਪਈ। ਫੌਕਸ ਨਿਊਜ਼ ਦੇ ਅਨੁਸਾਰ ਇੱਕ ਅਧਿਕਾਰੀ ਨੇ ਕਿਹਾ ਕਿ ਸ਼ੁੱਕਰਵਾਰ ਨੂੰ ਯੂਐਸ ਸੀਕ੍ਰੇਟ ਸਰਵਿਸ ਨੇ ਫਲੋਰੀਡਾ ਦੇ ਪਾਮ ਬੀਚ ਹਵਾਈ ਅੱਡੇ ਦੇ ਨੇੜੇ ਇੱਕ ਸ਼ੱਕੀ ਸਟੈਂਡ ਦਾ ਪਤਾ ਲਗਾਇਆ। ਇਹ ਉਸ ਖੇਤਰ ਨੂੰ ਨਿਸ਼ਾਨਾ ਬਣਾ ਸਕਦਾ ਸੀ ਜਿੱਥੇ ਏਅਰ ਫੋਰਸ ਵਨ ਆਮ ਤੌਰ ਤੇ ਲੈਂਡ ਕਰਦਾ ਹੈ ਤੇ ਉਡਾਣ ਭਰਦਾ ਹੈ। ਸੀਕ੍ਰੇਟ ਸਰਵਿਸ ਅਧਿਕਾਰੀਆਂ ਨੂੰ ਸੁਚੇਤ ਕੀਤਾ ਗਿਆ ਤੇ ਸੁਰੱਖਿਆ ਵਧਾਉਣ ਦੇ ਆਦੇਸ਼ ਦਿੱਤੇ ਗਏ। FBI ਦੇ ਡਾਇਰੈਕਟਰ ਕਸ਼ ਪਟੇਲ ਨੇ ਕਿਹਾ, ਰਾਸ਼ਟਰਪਤੀ ਦੇ ਵੈਸਟ ਪਾਮ ਬੀਚ ਵਾਪਸ ਆਉਣ ਤੋਂ ਪਹਿਲਾਂ ਯੂਐਸ ਸੀਕ੍ਰੇਟ ਸਰਵਿਸ ਨੇ ਏਅਰ ਫੋਰਸ ਵਨ ਲੈਂਡਿੰਗ ਜ਼ੋਨ ਦੀ ਦ੍ਰਿਸ਼ਟੀ ਰੇਖਾ ਦੇ ਅੰਦਰ ਇੱਕ ਸਨਾਈਪਰ ਸਟੈਂਡ ਦੇਖਿਆ। ਉਹਨਾਂ ਅੱਗੇ ਕਿਹਾ ਕਿ ਘਟਨਾ ਸਥਾਨ ਤੇ ਕੋਈ ਨਹੀਂ ਮਿਲਿਆ। FBI ਨੇ ਜਾਂਚ ਦੀ ਅਗਵਾਈ ਸੰਭਾਲ ਲਈ ਅਤੇ ਘਟਨਾ ਸਥਾਨ ਤੋਂ ਸਾਰੇ ਸਬੂਤ ਇਕੱਠੇ ਕਰਨ ਲਈ ਸਰੋਤ ਭੇਜੇ ਨੇ। ਫੌਕਸ ਨਿਊਜ਼ ਦੇ ਅਨੁਸਾਰ ਇਸ ਮਾਮਲੇ 'ਚ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ ਹੈ। ਪਟੇਲ ਨੇ ਕਿਹਾ ਕਿ ਇਸ ਢਾਂਚੇ ਨਾਲ ਅਜੇ ਤੱਕ ਕਿਸੇ ਵਿਅਕਤੀ ਦਾ ਕੋਈ ਸਬੰਧ ਸਾਹਮਣੇ ਨਹੀਂ ਆਇਆ। ਪਾਮ ਬੀਚ 'ਚ Trump ਦੇ ਖਿਲਾਫ ਇਹ ਪਹਿਲੀ ਵਾਰੀ ਹੋਈ ਹੱਤਿਆ ਦੀ ਕੋਸ਼ਿਸ਼ ਨਹੀਂ ਹੈ। ਕੁਝ ਹਫ਼ਤੇ ਪਹਿਲਾਂ ਇੱਕ ਗੋਲਫ ਕੋਰਸ ਤੇ ਇੱਕ ਵਾੜ ਦੇ ਨਾਲ ਇੱਕ ਸਨਾਈਪਰ ਨੈਸਟ ਮਿਲਿਆ ਸੀ। ਇਸ ਤਾਜ਼ਾ ਘਟਨਾ ਨੇ ਰਾਸ਼ਟਰਪਤੀ Trump ਲਈ ਸੁਰੱਖਿਆ ਚਿੰਤਾਵਾਂ ਨੂੰ ਫਿਰ ਤੋਂ ਜਗਾ ਦਿੱਤਾ ਹੈ, ਜੋ ਅਕਸਰ ਆਪਣੇ ਮਹਿਲ ਵਾਲੇ ਘਰ ਨੂੰ ਦੇਖਣ ਲਈ ਪਾਮ ਬੀਚ ਜਾਂਦੇ ਨੇ। ਰਾਸ਼ਟਰਪਤੀ Donald Trump ਅਗਲੇ ਸਾਲ ਅਮਰੀਕਾ ਦੇ 250ਵੇਂ ਆਜ਼ਾਦੀ ਦਿਵਸ ਨੂੰ ਮਨਾਉਣ ਲਈ ਲਿੰਕਨ ਮੈਮੋਰੀਅਲ ਦੇ ਨੇੜੇ ਵਾਸ਼ਿੰਗਟਨ 'ਚ ਇੱਕ ਨਵਾਂ ਵਿਜੇ ਸਮਾਰਕ ਬਣਾਉਣਾ ਚਾਹੁੰਦੇ ਨੇ। Trump ਨੇ ਬੁੱਧਵਾਰ ਨੂੰ ਵਾਈਟ ਹਾਊਸ 'ਚ ਆਪਣੇ ਇੱਕ ਹੋਰ ਮਨਪਸੰਦ ਪ੍ਰੋਜੈਕਟ ਲਈ ਫੰਡਰੇਜ਼ਿੰਗ ਡਿਨਰ 'ਚ ਪ੍ਰਸਤਾਵਿਤ ਮਾਡਲਾਂ ਦਾ ਪ੍ਰਦਰਸ਼ਨ ਕੀਤਾ। ਨਵਾਂ ਵਾਈਟ ਹਾਊਸ ਬਾਲਰੂਮ, ਜੋ ਕਿ ਪੈਰਿਸ 'ਚ ਆਰਕ ਡੀ ਟ੍ਰਾਇਓਮਫੇ ਵਰਗਾ ਹੈ, ਇਹ ਸਮਾਰਕ ਪੋਟੋਮੈਕ ਨਦੀ ਦੇ ਵਰਜੀਨੀਆ ਵਾਲੇ ਪਾਸੇ ਅਰਲਿੰਗਟਨ ਮੈਮੋਰੀਅਲ ਬ੍ਰਿਜ ਦੇ ਅੰਤ 'ਚ ਮੈਮੋਰੀਅਲ ਸਰਕਲ ਤੇ ਬਣਾਇਆ ਜਾਵੇਗਾ। ਵਾਈਟ ਹਾਊਸ ਨੇ ਸਮਾਰਕ ਬਾਰੇ ਬਹੁਤ ਸਾਰੇ ਵੇਰਵੇ ਜਾਰੀ ਨਹੀਂ ਕੀਤੇ ਨੇ। ਇਹ ਵੀ ਸਪਸ਼ਟ ਨਹੀਂ ਹੈ ਕਿ ਡਿਜ਼ਾਈਨ ਨੂੰ ਰਾਸ਼ਟਰੀ ਰਾਜਧਾਨੀ ਯੋਜਨਾ ਕਮਿਸ਼ਨ ਦੁਆਰਾ ਮਨਜ਼ੂਰੀ ਦਿੱਤੀ ਗਈ ਸੀ ਜਾਂ ਨਹੀਂ। ਰਾਸ਼ਟਰੀ ਰਾਜਧਾਨੀ ਯੋਜਨਾ ਕਮਿਸ਼ਨ ਸੰਘੀ ਯਾਦਗਾਰਾਂ ਲਈ ਡਿਜ਼ਾਈਨਾਂ ਦੀ ਸਮੀਖਿਆ ਕਰਦਾ ਹੈ। ਸਰਕਾਰੀ Shutdown ਹੋਣ ਕਾਰਨ ਕਮਿਸ਼ਨ ਬੰਦ ਹੋ ਗਿਆ ਹੈ। Trump ਨੇ ਯਾਦਗਾਰ ਦੀ ਇੱਕ ਫੋਟੋ ਪੋਸਟ ਕੀਤੀ। Trump ਨੇ ਪਿਛਲੇ ਸ਼ਨੀਵਾਰ ਨੂੰ ਇੰਟਰਨੈਟ ਤੇ ਪ੍ਰਸਤਾਵਿਤ ਯਾਦਗਾਰ ਦੀ ਇੱਕ ਫੋਟੋ ਪੋਸਟ ਕੀਤੀ ਸੀਗੀ। ਇਹੀ ਫੋਟੋ ਪਿਛਲੇ ਮਹੀਨੇ ਵਾਸ਼ਿੰਗਟਨ ਸਥਿਤ ਹੈਰੀਸਨ ਡਿਜ਼ਾਈਨ ਕੰਪਨੀ ਦੇ ਆਰਕੀਟੈਕਟ ਨਿਕੋਲਸ ਲਿਓ ਚਾਰਬੋਨੋ ਦੁਆਰਾ ਵੀ ਸਾਂਝੀ ਕੀਤੀ ਗਈ ਸੀ। ਚਾਰਬੋਨੋ ਨੇ ਪੋਸਟ 'ਚ ਲਿਖਿਆ, ਅਮਰੀਕਾ 250 ਸਾਲਾਂ ਲਈ ਇੱਕ ਜਿੱਤ ਯਾਦਗਾਰ ਲਈ ਪ੍ਰਸਤਾਵ। ਸੰਯੁਕਤ ਰਾਜ ਅਮਰੀਕਾ 'ਚ ਜਿੱਤ ਦੇ ਸਮਾਰਕਾਂ 'ਚ ਮੈਨਹਟਨ ਦੇ ਵਾਸ਼ਿੰਗਟਨ ਸਕੁਏਅਰ ਪਾਰਕ 'ਚ ਵਾਸ਼ਿੰਗਟਨ ਆਰਚ ਸ਼ਾਮਲ ਹੈ, ਜੋ ਕਿ 1789 'ਚ ਸਾਬਕਾ ਰਾਸ਼ਟਰਪਤੀ ਜਾਰਜ ਵਾਸ਼ਿੰਗਟਨ ਦੇ ਉਦਘਾਟਨ ਦੀ ਸ਼ਤਾਬਦੀ ਦੀ ਯਾਦ 'ਚ ਬਣਾਇਆ ਗਿਆ ਸੀ। ਬਰੁਕਲਿਨ 'ਚ ਗ੍ਰੈਂਡ ਆਰਮੀ ਪਲਾਜ਼ਾ 'ਚ soldiers and sailors arch civil ਯੁੱਧ ਦੌਰਾਨ ਮਾਰੇ ਗਏ ਸੈਨਿਕਾਂ ਦੀ ਯਾਦ 'ਚ ਹੈ।
ਰਾਸ਼ਟਰਪਤੀ Donald Trump ਨੇ ਇੱਕ ਵਾਰ ਫਿਰ ਭਾਰਤ ਨੂੰ ਰੂਸੀ ਤੇਲ ਖਰੀਦਣ ਦੇ ਮੁੱਦੇ ਤੇ ਟੈਰਿਫ ਵਧਾਉਣ ਦੀ ਧਮਕੀ ਦਿੱਤੀ ਹੈ। Trump ਨੇ ਇਹ ਦਾਅਵਾ ਵੀ ਦੁਹਰਾਇਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਨੂੰ ਰੂਸੀ ਤੇਲ ਦੀ ਖਰੀਦ ਰੋਕਣ ਦਾ ਭਰੋਸਾ ਦਿੱਤਾ ਹੈ। ਹਾਲਾਂਕਿ ਭਾਰਤੀ ਵਿਦੇਸ਼ ਮੰਤਰਾਲੇ ਨੇ Trump ਅਤੇ ਮੋਦੀ ਵਿਚਕਾਰ ਹਾਲ ਹੀ 'ਚ ਹੋਈ ਕਿਸੇ ਵੀ ਗੱਲਬਾਤ ਤੋਂ ਇਨਕਾਰ ਕੀਤਾ। ਪੱਤਰਕਾਰਾਂ ਨਾਲ ਗੱਲ ਕਰਦੇ ਹੋਏ Trump ਨੇ ਕਿਹਾ ਕਿ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਰੂਸੀ ਤੇਲ ਵਾਲਾ ਕੰਮ ਨਾ ਕਰੋ, ਪਰ ਜੇ ਉਹ ਅਜਿਹਾ ਕਰਦੇ ਨੇ ਤਾਂ ਉਹ ਬਹੁਤ ਭਾਰੀ ਟੈਰਿਫ ਅਦਾ ਕਰਨਗੇ। ਇਸ ਤੋਂ ਪਹਿਲਾਂ ਬੁੱਧਵਾਰ ਨੂੰ Trump ਨੇ ਓਵਲ ਆਫਿਸ ਤੋਂ ਦਾਅਵਾ ਕੀਤਾ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਉਹ ਰੂਸ ਤੋਂ ਤੇਲ ਖਰੀਦਣਾ ਬੰਦ ਕਰ ਦੇਣਗੇ। ਬੁੱਧਵਾਰ ਨੂੰ Trump ਨੇ ਕਿਹਾ ਕਿ ਅਮਰੀਕਾ ਇਸ ਗੱਲ ਤੋਂ ਖੁਸ਼ ਨਹੀਂ ਹੈ ਕਿ ਭਾਰਤ ਰੂਸ ਤੋਂ ਕੱਚਾ ਤੇਲ ਖਰੀਦ ਰਿਹਾ ਹੈ, ਕਿਉਂਕਿ ਅਜਿਹੀਆਂ ਖਰੀਦਾਂ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਯੁੱਧ ਨੂੰ ਵਿੱਤ ਪ੍ਰਦਾਨ ਕਰਨ 'ਚ ਮਦਦ ਕਰਦੀਆਂ ਨੇ। Trump ਨੇ ਕਿਹਾ, ਮੈਂ ਭਾਰਤ ਵੱਲੋਂ ਤੇਲ ਖਰੀਦਣ ਤੋਂ ਖੁਸ਼ ਨਹੀਂ ਸੀ ਅਤੇ ਮੋਦੀ ਨੇ ਮੈਨੂੰ ਭਰੋਸਾ ਦਿੱਤਾ ਕਿ ਉਹ ਰੂਸ ਤੋਂ ਤੇਲ ਨਹੀਂ ਖਰੀਦਣਗੇ। ਇਹ ਇੱਕ ਵੱਡਾ ਕਦਮ ਹੈ। ਹੁਣ ਸਾਨੂੰ ਚੀਨ ਤੋਂ ਵੀ ਅਜਿਹਾ ਹੀ ਕਰਵਾਉਣਾ ਪਵੇਗਾ। ਭਾਰਤ ਦਾ ਜਵਾਬ ਇਸ ਸੰਦਰਭ ਦੇ ਵਿੱਚ ਵੀਰਵਾਰ ਨੂੰ ਹਫ਼ਤਾਵਾਰੀ ਬਰੀਫਿੰਗ ਦੌਰਾਨ ਸਾਹਮਣੇ ਆਇਆ, ਜਿੱਥੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਰੂਸ ਤੋਂ ਤੇਲ ਖਰੀਦਣ ਬਾਰੇ Trump ਦੇ ਬਿਆਨ ਤੇ ਪੁੱਛੇ ਗਏ ਸਵਾਲ ਦੇ ਜਵਾਬ 'ਚ ਕਿਹਾ, ਮੈਨੂੰ ਕੱਲ੍ਹ ਦੋਵਾਂ ਨੇਤਾਵਾਂ ਵਿਚਕਾਰ ਹੋਈ ਕਿਸੇ ਗੱਲਬਾਤ ਬਾਰੇ ਜਾਣਕਾਰੀ ਨਹੀਂ ਹੈ। ਉਹਨਾਂ ਸਪਸ਼ਟ ਕੀਤਾ ਕਿ ਰੂਸ ਤੋਂ ਤੇਲ ਖਰੀਦਣ ਦੇ ਮੁੱਦੇ ਤੇ ਭਾਰਤ ਦਾ ਸਟੈਂਡ ਪਹਿਲਾਂ ਹੀ ਸਪਸ਼ਟ ਹੈ ਕਿ ਭਾਰਤ ਆਪਣੇ ਖਪਤਕਾਰਾਂ ਦੇ ਹਿੱਤਾਂ ਦੀ ਰੱਖਿਆ ਕਰਨ ਨਾਲ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਨਹੀਂ ਕਰੇਗਾ। ਰਾਸ਼ਟਰਪਤੀ Donald Trump ਦੀਆਂ ਟੈਰਿਫ ਲਗਾਉਣ ਦੀਆਂ ਧਮਕੀਆਂ ਦੇ ਜਵਾਬ 'ਚ ਚੀਨ ਨੇ ਵਪਾਰ ਯੁੱਧ ਦੌਰਾਨ ਅਮਰੀਕਾ ਨੂੰ ਇੱਕ ਵੱਡਾ ਆਰਥਿਕ ਝਟਕਾ ਦਿੱਤਾ ਹੈ। ਸਤੰਬਰ 2025 'ਚ ਚੀਨ ਨੇ ਸੰਯੁਕਤ ਰਾਜ ਅਮਰੀਕਾ ਤੋਂ ਇੱਕ ਵੀ ਸੋਇਆਬੀਨ ਦੀ ਖਰੀਦ ਨਹੀਂ ਕੀਤੀ। ਨਵੰਬਰ 2018 ਤੋਂ ਬਾਅਦ ਇਹ ਪਹਿਲਾ ਮੌਕਾ ਹੈ ਜਦੋਂ ਚੀਨ ਨੂੰ ਅਮਰੀਕੀ ਸੋਇਆਬੀਨ ਦੀ ਦਰਾਮਦ ਜ਼ੀਰੋ ਤੇ ਪਹੁੰਚ ਗਈ ਹੈ। ਚੀਨ ਦੇ ਜਨਰਲ ਐਡਮਿਨਿਸਟ੍ਰੇਸ਼ਨ ਆਫ ਕਸਟਮਜ਼ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਅਨੁਸਾਰ ਸਤੰਬਰ 'ਚ ਅਮਰੀਕਾ ਤੋਂ ਸੋਇਆਬੀਨ ਦੀ ਦਰਾਮਦ ਪਿਛਲੇ ਸਾਲ ਦੇ 1.7 ਮਿਲੀਅਨ ਮੀਟ੍ਰਿਕ ਟਨ ਤੋਂ ਘਟ ਕੇ ਜ਼ੀਰੋ ਹੋ ਗਈ। ਇਹ ਗਿਰਾਵਟ ਮੁੱਖ ਤੌਰ ਤੇ ਚੀਨ ਵੱਲੋਂ ਅਮਰੀਕੀ ਉਤਪਾਦਾਂ ਤੇ ਲਗਾਏ ਗਏ ਉੱਚ ਟੈਰਿਫ ਕਾਰਨ ਹੋਈ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਖਰੀਦਦਾਰ ਦੋਵਾਂ ਦੇਸ਼ਾਂ ਵਿਚਕਾਰ ਚੱਲ ਰਹੇ ਵਿਵਾਦ ਦੌਰਾਨ ਅਮਰੀਕੀ ਸਮਾਨ ਨੂੰ ਨਜ਼ਰਅੰਦਾਜ਼ ਕਰ ਰਹੇ ਨੇ। ਚੀਨ ਨੇ ਅਮਰੀਕੀ ਸੋਇਆਬੀਨ ਨੂੰ ਦੱਖਣੀ ਅਮਰੀਕੀ ਸਪਲਾਇਰਜ਼ ਨਾਲ ਬਦਲ ਦਿੱਤਾ ਹੈ। ਬ੍ਰਾਜ਼ੀਲ ਤੋਂ ਆਯਾਤ ਇੱਕ ਸਾਲ ਪਹਿਲਾਂ ਨਾਲੋਂ 29.9% ਵੱਧ ਕੇ 10.96 ਮਿਲੀਅਨ ਮੀਟ੍ਰਿਕ ਟਨ ਹੋ ਗਿਆ ਹੈ। ਅਰਜਨਟੀਨਾ ਤੋਂ ਆਯਾਤ 91.5% ਵੱਧ ਕੇ 1.17 ਮਿਲੀਅਨ ਮੀਟ੍ਰਿਕ ਟਨ ਹੋ ਗਿਆ। ਜੇਕਰ ਵਪਾਰਕ ਗੱਲਬਾਤ ਅਸਫਲ ਹੁੰਦੀ ਹੈ ਤਾਂ ਅਮਰੀਕੀ ਕਿਸਾਨਾਂ ਨੂੰ ਅਰਬਾਂ ਡਾਲਰ ਦਾ ਨੁਕਸਾਨ ਹੋ ਸਕਦਾ ਹੈ। ਹਾਲਾਂਕਿ ਇੱਕ ਵਿਸ਼ਲੇਸ਼ਕ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੋਈ ਵਪਾਰ ਸਮਝੌਤਾ ਨਹੀਂ ਹੁੰਦਾ ਤਾਂ ਬ੍ਰਾਜ਼ੀਲ ਦੀ ਨਵੀਂ ਫਸਲ ਆਉਣ ਤੋਂ ਪਹਿਲਾਂ ਚੀਨ ਨੂੰ ਫਰਵਰੀ ਅਤੇ ਅਪ੍ਰੈਲ 2020 ਦੇ ਵਿਚਕਾਰ ਸੋਇਆਬੀਨ ਦੀ ਕਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨਵੇਂ ਟੈਰਿਫ ਧਮਕੀਆਂ ਦੇ ਬਾਵਜੂਦ ਬੀਜਿੰਗ ਵਾਸ਼ਿੰਗਟਨ ਵਪਾਰ ਗੱਲਬਾਤ ਫਿਰ ਤੋਂ ਗਤੀ ਪ੍ਰਾਪਤ ਕਰ ਰਹੀ ਹੈ ਤੇ ਰਾਸ਼ਟਰਪਤੀ ਟਰੰਪ ਨੇ ਐਤਵਾਰ ਨੂੰ ਸੋਇਆਬੀਨ ਸੌਦੇ ਲਈ ਭਰੋਸਾ ਪ੍ਰਗਟਾਇਆ। ਚੀਨ ਦੁਨੀਆ ਦਾ ਸਭ ਤੋਂ ਵੱਡਾ ਸੋਇਆਬੀਨ ਆਯਾਤਕ ਹੈ ਤੇ ਅਮਰੀਕੀ ਸੋਇਆਬੀਨ ਖਰੀਦਣ ਦੇ ਮੌਕੇ ਤੇਜ਼ੀ ਨਾਲ ਘਟ ਰਹੇ ਨੇ, ਕਿਉਂਕਿ ਖਰੀਦਦਾਰ ਹੁਣ ਜ਼ਿਆਦਾਤਰ ਨਵੰਬਰ ਤੱਕ ਦੱਖਣੀ ਅਮਰੀਕਾ ਤੋਂ ਸ਼ਿਪਮੈਂਟ ਬੁੱਕ ਕਰ ਰਹੇ ਨੇ। ਰਾਸ਼ਟਰਪਤੀ Donald Trump ਅਤੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਇੱਕ ਵਾਰ ਫਿਰ ਵਾਈਟ ਹਾਊਸ 'ਚ ਆਪਣੀ ਮੁਲਾਕਾਤ ਦੌਰਾਨ ਇੱਕ ਗਰਮਾ-ਗਰਮ ਬਹਿਸ 'ਚ ਉਲਝ ਗਏ। ਵਿਵਾਦ ਦਾ ਮੁੱਖ ਕਾਰਨ ਰੂਸ ਦੀਆਂ ਸ਼ਰਤਾਂ ਨੂੰ ਮੰਨਣ ਲਈ ਟਰੰਪ ਦਾ ਜ਼ੈਲੈਂਸਕੀ ਤੇ ਦਬਾਅ ਪਾਉਣਾ ਸੀ। ਰਿਪੋਰਟਾਂ ਮੁਤਾਬਕ ਰਾਸ਼ਟਰਪਤੀ ਟਰੰਪ ਨੇ ਜ਼ੈਲੈਂਸਕੀ ਨੂੰ ਰੂਸ ਦੀਆਂ ਸ਼ਰਤਾਂ ਸਵੀਕਾਰ ਕਰਨ ਲਈ ਕਿਹਾ ਤੇ ਚੇਤਾਵਨੀ ਦਿੱਤੀ ਕਿ ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਯੂਕਰੇਨ ਨੂੰ ਤਬਾਹ ਕਰ ਦੇਣਗੇ। ਟਰੰਪ ਨੇ ਜ਼ੈਲੈਂਸਕੀ ਨੂੰ ਡੋਨਬਾਸ ਖੇਤਰ ਰੂਸ ਨੂੰ ਸੌਂਪਣ ਦੀ ਅਪੀਲ ਕੀਤੀ। ਗੱਲਬਾਤ ਉਦੋਂ ਹੋਰ ਗਰਮਾ ਗਈ ਜਦੋਂ ਜ਼ੈਲੈਂਸਕੀ ਨੇ ਰੂਸ ਦੀਆਂ ਸ਼ਰਤਾਂ ਅਨੁਸਾਰ ਬਣਾਏ ਗਏ ਯੂਕਰੇਨ ਦੇ ਨਕਸ਼ੇ ਵਾਲੇ ਦਸਤਾਵੇਜ਼ ਨੂੰ ਰੱਦ ਕਰ ਦਿੱਤਾ। ਇਸ ਤੇ ਟਰੰਪ ਗੁੱਸੇ 'ਚ ਆ ਗਏ ਤੇ ਗੁੱਸੇ 'ਚ ਬੋਲਣ ਲੱਗ ਪਏ ਤੇ ਇੱਥੋਂ ਤੱਕ ਕਿ ਉਹਨਾਂ ਨੇ ਗੁੱਸੇ 'ਚ ਆ ਕੇ ਕਾਗਜ਼ ਜ਼ਮੀਨ ਤੇ ਸੁੱਟ ਦਿੱਤੇ। ਉਹਨਾਂ ਨੇ ਜ਼ੈਲੈਂਸਕੀ ਨੂੰ ਚੇਤਾਵਨੀ ਦਿੱਤੀ ਕਿ ਯੂਕਰੇਨ ਜੰਗ ਹਾਰ ਰਿਹਾ ਹੈ ਤੇ ਜੇਕਰ ਸ਼ਰਤਾਂ ਨਾ ਮੰਨੀਆਂ ਤਾਂ ਬਾਕੀ ਬਚਿਆ ਯੂਕਰੇਨ ਵੀ ਤਬਾਹ ਹੋ ਜਾਵੇਗਾ। ਜ਼ੈਲੈਂਸਕੀ ਨੇ ਦੱਸਿਆ ਕਿ ਉਸ ਨੂੰ ਉਮੀਦ ਸੀ ਕਿ ਟਰੰਪ ਰੂਸ ਵਿਰੁੱਧ ਲੜਨ ਲਈ ਹਥਿਆਰ ਮੁਹੱਈਆ ਕਰਵਾਉਣਗੇ, ਪਰ ਇਸ ਦੀ ਬਜਾਏ ਟਰੰਪ ਨੇ ਯੁੱਧ ਨੂੰ ਰੋਕਣ ਲਈ ਸ਼ਰਤਾਂ ਮੰਨਣ ਤੇ ਜ਼ੋਰ ਦਿੱਤਾ। ਰੂਸ ਇਸ ਸਮੇਂ ਯੂਕਰੇਨ ਨਾਲ ਜੰਗ ਖਤਮ ਕਰਨ ਦੇ ਬਦਲੇ ਸਿਰਫ ਡੋਨਬਾਸ ਦੀ ਮੰਗ ਕਰ ਰਿਹਾ ਹੈ ਤੇ ਬਦਲੇ 'ਚ ਦੱਖਣੀ ਖੇਰਸਨ ਅਤੇ ਜ਼ਰੋਜੀਆ ਦੇ ਕੁਝ ਹਿੱਸੇ ਯੂਕਰੇਨ ਨੂੰ ਦੇਣ ਲਈ ਤਿਆਰ ਹੈ, ਜਦਕਿ ਪਹਿਲਾਂ ਪੂਰੇ ਖੇਰਸਨ ਤੇ ਜ਼ਰੋਜੀਆ ਦੀ ਮੰਗ ਕੀਤੀ ਗਈ ਸੀ। ਹਾਲਾਂਕਿ ਜ਼ੈਲੈਂਸਕੀ ਆਪਣੀ ਮੰਗ ਤੇ ਅੜੇ ਹੋਏ ਨੇ। ਮੁਲਾਕਾਤ ਤੋਂ ਬਾਅਦ ਜ਼ੈਲੈਂਸਕੀ ਨੇ ਅਮਰੀਕਾ, ਯੂਰਪ ਅਤੇ G7 ਦੇਸ਼ਾਂ ਨੂੰ ਰੂਸ ਨਾਲ ਜੰਗ ਖਤਮ ਕਰਨ ਲਈ ਫੈਸਲਾਕੁਨ ਕਦਮ ਚੁੱਕਣ ਦਾ ਸੱਦਾ ਦਿੱਤਾ। ਇਹ ਗਰਮਾ-ਗਰਮ ਬਹਿਸ ਪਹਿਲਾਂ ਹੋਈ ਉਸ ਮੁਲਾਕਾਤ ਦੀ ਯਾਦ ਦਿਵਾਉਂਦੀ ਹੈ ਜਦੋਂ ਟਰੰਪ ਅਤੇ ਜੇਡੀ ਵੈਂਸ ਨੇ ਜ਼ੈਲੈਂਸਕੀ ਤੇ ਅਮਰੀਕੀ ਸਮਰਥਨ ਲਈ ਧੰਨਵਾਦ ਨਾ ਕਰਨ ਦਾ ਦੋਸ਼ ਲਗਾਇਆ ਸੀ। ਗਾਜ਼ਾ 'ਚ 9 ਦਿਨਾਂ ਦੀ ਜੰਗਬੰਦੀ ਐਤਵਾਰ ਨੂੰ ਉਸ ਸਮੇਂ ਖਤਰੇ 'ਚ ਪੈ ਗਈ ਜਦੋਂ ਇਜ਼ਰਾਈਲੀ ਫੌਜ ਨੇ ਕਿਹਾ ਕਿ ਉਸ ਨੇ ਦੱਖਣੀ ਖੇਤਰ 'ਚ ਹਵਾਈ ਹਮਲੇ ਕੀਤੇ ਨੇ। ਫੌਜ ਨੇ ਦਾਅਵਾ ਕੀਤਾ ਕਿ ਇਹ ਕਾਰਵਾਈ ਹਮਾਸ ਦੇ ਉਸ ਦੇ ਸੈਨਿਕਾਂ ਉੱਤੇ ਹਮਲਿਆਂ ਦੇ ਬਦਲੇ 'ਚ ਕੀਤੀ ਗਈ ਹੈ। ਹਮਾਸ ਇਹਨਾਂ ਦੋਸ਼ਾਂ ਤੋਂ ਇਨਕਾਰ ਕਰਦਾ ਹੈ, ਕਹਿੰਦਾ ਹੈ ਕਿ ਉਹ ਜੰਗਬੰਦੀ ਸਮਝੌਤੇ ਦੀ ਪੂਰੀ ਤਰੀਕੇ ਨਾਲ ਪਾਲਣਾ ਕਰ ਰਿਹਾ ਹੈ ਤੇ ਇਜ਼ਰਾਈਲ ਝੂਠੇ ਬਹਾਨਿਆਂ ਹੇਠ ਹਮਲੇ ਮੁੜ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਫੌਜ ਨੂੰ ਗਾਜ਼ਾ 'ਚ ਅੱਤਵਾਦੀ ਟੀਚਿਆਂ ਵਿਰੁੱਧ ਸਖਤ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਨੇ। ਉਸ ਨੇ ਹਮਾਸ ਤੇ 10 ਅਕਤੂਬਰ ਨੂੰ ਅਮਰੀਕੀ ਰਾਸ਼ਟਰਪਤੀ Donald Trump ਦੀ ਵਿਚੋਲਗੀ ਨਾਲ ਲਾਗੂ ਹੋਈ ਜੰਗਬੰਦੀ ਦੀ ਉਲੰਘਣਾ ਕਰਨ ਦਾ ਦੋਸ਼ ਲਗਾਇਆ ਹੈ।
ਜਿਸ ਨਾਲ 2 ਸਾਲਾਂ ਤੋਂ ਚੱਲ ਰਹੀ ਲੜਾਈ ਦਾ ਅੰਤ ਹੋਇਆ। ਇਜ਼ਰਾਈਲੀ ਫੌਜ ਨੇ ਕਿਹਾ ਕਿ ਰਫਾਹ ਖੇਤਰ 'ਚ ਫੌਜੀਆਂ ਤੇ ਰਾਕਟ ਹਮਲੇ ਅਤੇ ਗੋਲੀਬਾਰੀ ਹੋਈ, ਜਿਸ ਕਾਰਨ ਹਵਾਈ ਫੌਜ ਨੂੰ ਲੜਾਕੂ ਜਹਾਜ਼ਾਂ ਤੇ ਤੋਪਖਾਨੇ ਨਾਲ ਜਵਾਬ ਦੇਣਾ ਪਿਆ। ਸਥਾਨਕ ਲੋਕਾਂ ਨੇ ਦੱਖਣੀ ਰਫਾਹ 'ਚ ਝੜਪਾਂ ਦੀ ਰਿਪੋਰਟ ਦਿੱਤੀ, ਜਿੱਥੇ ਹਮਾਸ ਦੀ ਇੱਕ ਸਥਾਨਕ ਗਿਰੋਹ ਨਾਲ ਝੜਪ ਹੋਈ ਜਦੋਂ ਇਜ਼ਰਾਈਲੀ ਟੈਂਕ ਦੇਖੇ ਗਏ। ਇਸ ਦੌਰਾਨ ਨੇਤਨਯਾਹੂ ਨੇ ਮੰਤਰੀਆਂ ਨਾਲ ਇੱਕ ਮੀਟਿੰਗ ਕੀਤੀ, ਜਿਸ ਤੋਂ ਬਾਅਦ ਕੁਝ ਮੰਤਰੀਆਂ ਨੇ ਦੁਸ਼ਮਣੀ ਮੁੜ ਸ਼ੁਰੂ ਕਰਨ ਦੀ ਮੰਗ ਕੀਤੀ। ਰਾਸ਼ਟਰੀ ਸੁਰੱਖਿਆ ਮੰਤਰੀ ਇਤਾਮਾਰ ਬੇਨ ਗਵੀਰ ਨੇ ਕਿਹਾ, ਸਾਨੂੰ ਪੂਰੀ ਤਾਕਤ ਨਾਲ ਲੜਾਈ ਮੁੜ ਸ਼ੁਰੂ ਕਰਨੀ ਚਾਹੀਦੀ ਹੈ, ਕਿਉਂਕਿ ਇਹ ਮੰਨਣਾ ਹੈ ਕਿ ਹਮਾਸ ਸਮਝੌਤੇ ਦੀ ਪਾਲਣਾ ਕਰੇਗਾ ਇੱਕ ਖਤਰਨਾਕ ਭਰਮ ਹੈ। ਤੇਲੰਗਾਨਾ ਦੀ ਇੱਕ ਮਾਂ ਅਤੇ ਧੀ ਦੀ ਸ਼ਨੀਵਾਰ ਸਵੇਰੇ ਅਮਰੀਕਾ 'ਚ ਵਾਪਰੇ ਇੱਕ ਸੜਕ ਹਾਦਸੇ 'ਚ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪਰਿਵਾਰਕ ਸੂਤਰਾਂ ਅਨੁਸਾਰ ਤੇਲੰਗਾਨਾ ਦੇ ਮੈਨਚੇਰੀਅਲ ਜ਼ਿਲ੍ਹੇ ਦੀ ਰਹਿਣ ਵਾਲੀ 52 ਸਾਲਾ ਪਥਾ ਰਾਮਾ ਦੇਵੀ ਅਤੇ ਉਸ ਦੀ ਧੀ ਤੇਜਸਵੀ ਸ਼ਿਕਾਗੋ ਨੇੜੇ ਇੱਕ ਕਾਰ 'ਚ ਜਾ ਰਹੀਆਂ ਸਨ, ਜਦੋਂ ਇੱਕ ਟਰੱਕ ਨੇ ਉਹਨਾਂ ਦੀ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਰਮਾ ਦੇਵੀ, ਪਤਨੀ ਵਿਗਨੇਸ਼ ਅਤੇ ਉਹਨਾਂ ਦੀ ਛੋਟੀ ਧੀ ਤੇਜਸਵੀ ਦੀ ਇਸ ਹਾਦਸੇ 'ਚ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਰਮਾ ਦੇਵੀ ਆਪਣੀ ਛੋਟੀ ਧੀ ਤੇਜਸਵੀ ਦੇ ਨਾਲ ਆਪਣੀ ਵੱਡੀ ਧੀ ਵੱਲੋਂ ਲਏ ਨਵੇਂ ਘਰ 'ਚ ਪ੍ਰਵੇਸ਼ ਕਰਨ ਲਈ ਰੱਖੇ ਗਏ ਸਮਾਗਮ 'ਚ ਸ਼ਾਮਲ ਹੋਣ ਲਈ ਜਾ ਰਹੀ ਸੀ। ਜਾਣਕਾਰੀ ਮੁਤਾਬਕ ਵਿਗਨੇਸ਼ ਆਪਣੀ ਪਤਨੀ ਨਾਲ ਅਮਰੀਕਾ 'ਚ ਰਹਿਣ ਵਾਲੀਆਂ ਆਪਣੀਆਂ ਧੀਆਂ ਨੂੰ ਮਿਲਣ ਗਏ ਹੋਏ ਸਨ। ਵਿਗਨੇਸ਼ ਜੋੜੇ ਦੀਆਂ ਦੋ ਧੀਆਂ ਨੇ, ਸਰਵੰਤੀ ਅਤੇ ਤੇਜਸਵੀ, ਦੋਵੇਂ ਵਿਆਹੀਆਂ ਹੋਈਆਂ ਨੇ ਤੇ ਅਮਰੀਕਾ 'ਚ ਵਸੀਆਂ ਹੋਈਆਂ ਨੇ। ਇੱਕ ਹੋਰ ਮੰਦਭਾਗੀ ਖਬਰ ਮੁਤਾਬਕ ਹਰਿਆਣਾ ਦੇ ਕਰਨਾਲ 'ਚ ਪੈਂਦੇ ਹਥਲਾਨਾ ਪਿੰਡ ਦੇ ਰਹਿਣ ਵਾਲੇ ਇੱਕ ਨੌਜਵਾਨ ਪ੍ਰਦੀਪ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪਰਿਵਾਰ ਅਨੁਸਾਰ ਲਗਭਗ 1.5 ਸਾਲ ਪਹਿਲਾਂ ਪ੍ਰਦੀਪ ਅਮਰੀਕਾ ਗਿਆ ਸੀ ਤੇ ਸਟੋਰ 'ਚ ਕੰਮ ਕਰਨ ਲੱਗਾ ਸੀ। ਅਮਰੀਕਾ 'ਚ ਰਹਿਣ ਵਾਲੇ ਇੱਕ ਸੇਵਾ ਮੁਕਤ ਫੌਜੀ ਨੇ ਅਚਾਨਕ ਸਟੋਰ 'ਚ ਫਾਇਰਿੰਗ ਸ਼ੁਰੂ ਕਰ ਦਿੱਤੀ। ਉਸ ਸਮੇਂ ਪ੍ਰਦੀਪ ਵੀ ਉੱਥੇ ਮੌਜੂਦ ਸੀ। ਚਸ਼ਮਦੀਦਾਂ ਮੁਤਾਬਕ ਮੁਲਜ਼ਮ 15 ਮਿੰਟ ਪਹਿਲਾਂ ਹੀ ਸਟੋਰ 'ਚ ਦਾਖਲ ਹੋਇਆ ਸੀ ਤੇ ਆਉਂਦੇ ਹੀ ਪ੍ਰਦੀਪ ਤੇ 3-4 ਰਾਊਂਡ ਫਾਇਰ ਕਰ ਦਿੱਤੇ। ਇਸ ਤੋਂ ਬਾਅਦ ਉਸ ਨੇ ਖੁਦ ਨੂੰ ਵੀ ਗੋਲੀ ਮਾਰ ਲਈ। ਫਾਇਰਿੰਗ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.